ਲੁਧਿਆਣਾ ਦੇ ਗੁਰਦੁਆਰਾ ਆਲਮਗੀਰ ਸਾਹਿਬ ਵੱਖ-ਵੱਖ ਜਥੇਬੰਦੀਆਂ ਦੇ ਨਾਲ ਮੀਟਿੰਗ ਕਰਨ ਪਹੁੰਚੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਮੀਟਿੰਗ 'ਚ ਹਿੱਸਾ ਲੈਂਦਿਆਂ ਤਮਾਮ ਮੁੱਦਿਆਂ ਤੇ ਗੱਲਬਾਤ ਕੀਤੀ ਅਤੇ ਸਿੱਖ ਭਾਈਚਾਰੇ 'ਚ ਹੋ ਰਹੇ ਵਿਤਕਰਿਆਂ ਨੂੰ ਲੈ ਕੇ ਵੀ ਪੱਤਰਕਾਰਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ Punjab ਅੰਦਰ ਕਾਨੂੰਨ ਵਿਵਸਥਾ ਨਾਮ ਦੀ ਕੋਈ ਚੀਜ਼ ਨਹੀਂ ਹੈ। Punjab ਦੇ ਵਿੱਚ ਸਰਕਾਰ ਨੂੰ ਭਗਵੰਤ ਮਾਨ ਨਹੀਂ ਬਲਕਿ ਰਾਘਵ ਚੱਢਾ ਚਲਾ ਰਹੇ ਨੇ। ਉਹਨਾਂ ਕਿਹਾ ਕਿ ਹੁਣ ਰਿਕਰੂਟਮੈਂਟ ਸਕੀਮ ਸਾਹਮਣੇ ਆ ਰਹੇ ਨੇ, ਜ਼ਿਆਦਾਤਰ ਸੰਗਰੂਰ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ ਅਤੇ ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਸਰਕਾਰ ਲੀਪਾ ਪੋਤੀ ਕਰ ਰਹੀ ਹੈ, ਜੋ Punjab ਦੇ ਲੋਕਾਂ ਦੇ ਨਾਲ ਧੋਖਾ ਹੋਇਆ ਹੈ।
ਯਾਰ, ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ, Punjab ਬਹੁਤ ਗਲਤ ਡਾਇਰੈਕਸ਼ਨ ਚਲਾ ਗਿਆ।
ਲੋਕਲ ਐਸੀ ਵੀ ਨਾਲ।
ਜਿਹੜੀ ਸਰਕਾਰ ਹੈ, ਆ ਸਰਕਾਰ ਨਾਂ ਦੀ ਚੀਜ਼ ਹੈ ਨਹੀਂ, ਸਾਰਾ ਕੁਛ ਹੀ ਕਲੈਪਸ ਕਰੀ ਜਾਂਦਾ ਹੈ। ਇੱਕ ਇੱਕ ਕਰਕੇ ਹੁਣ ਸਕੈਮ ਨਿਕਲਣ ਲੱਗ ਗਏ ਆ। ਹੁਣ ਜਿਹੜੇ ਰਿਕਰੂਟਮੈਂਟ ਸਕੈਮ ਹੋ ਗਏ ਤੇ ਜਿਹੜੀ ਇਹਨਾਂ ਦੀ ਸੋਚ ਹੈ ਕਿ ਆਪਾਂ ਇਕੱਲਾ ਜਿਵੇਂ ਨਾ ਲੇਪਾ ਪੋਚੀ ਕਰਨਾ, ਉਹੀ ਕਰੀ ਚੱਲੋ, ਨਵੀਂ ਚੀਜ਼ ਤਾਂ ਇਹਨਾਂ ਤੋਂ ਬਣਨੀ ਨਹੀਂ, ਕਿਉਂਕਿ ਇਹਨਾਂ ਦਾ ਨਾ ਵਿਜ਼ਨ ਹੈ। ਆਹ ਜਿਹੜੀ ਸਰਕਾਰ ਹੈ, ਸਰਕਾਰ ਕੇਜਰੀਵਾਲ ਚਲਾ ਰਿਹਾ ਹੈ ਤੇ ਜਿਹੜਾ ਕੇਜਰੀਵਾਲ ਚਲਾ ਰਿਹਾ, ਉਹਨੂੰ ਕੋਈ ਫਿਕਰ ਨਹੀਂ Punjab 'ਚ ਹੋ ਕੀ ਰਿਹਾ। Punjab ਨੂੰ ਉਹਨਾਂ ਨੇ ਇੱਕ ਸਾਧਨ ਬਣਾਇਆ ਲੁੱਟਣ ਦਾ। ਆਹ ਜਿਹੜਾ ਐਕਸਾਈਜ਼ ਸਕੈਮ ਹੋਇਆ, ਛੇ ਸੱਤ ਸੌ ਕਰੋੜ ਰੁਪਈਆ ਇਹਨਾਂ ਨੇ Punjab ਦੇ ਐਕਸਾਈਜ਼ ਤੇ ਘਪਲਾ ਕੀਤਾ। ਮੈਨੂੰ ਲੱਗਦਾ ਜਲਦੀ ਤੁਸੀਂ ਦੇਖੋਗੇ ਈਡੀ ਇੱਕ ਇੱਕ ਕਰਕੇ ਉਹ ਬੰਦੇ ਫੜੀ ਜਾਂਦੇ ਆ, ਸਾਰਾ ਖੁਲਾਸਾ ਸਾਹਮਣੇ ਆ ਜਾਊਗਾ। ਉਵੇਂ ਰਿਕਰੂਟਮੈਂਟ 'ਚ ਇਹਨਾਂ ਨੇ ਜਿਹੜਾ ਰਿਕਰੂਟਮੈਂਟ ਨਾਇਬ ਤਹਿਸੀਲਦਾਰ ਦਾ ਸਕੈਮ ਹੋਇਆ, ਤੁਸੀਂ ਦੇਖੋਗੇ ਸਾਰੇ ਹੀ ਲੋਕ ਸੰਗਰੂਰ ਜ਼ਿਲ੍ਹੇ ਦੇ ਸੀਐਮ ਦੇ ਹਲਕੇ ਦੇ ਆ, ਇੱਕ ਇੱਕ ਪਿੰਡ ਚੋਂ ਦਸ ਦਸ ਜਾਣੇ ਆ ਜਿਹੜੇ ਉਹਦੇ ਚਹੇਤੇ ਆ। ਸੋ ਓਪਨਲੀ ਕਰਪਸ਼ਨ ਚੱਲੀ ਜਾਂਦੀ ਹੈ, ਓਪਨਲੀ ਸਕੈਮਸ ਕਰੀ ਜਾਂਦੇ ਆ, ਪੈਸਾ ਇਕੱਠਾ ਸਾਰਾ ਕੇਜਰੀਵਾਲ ਵਾਸਤੇ ਹੋ ਰਿਹਾ। ਭਗਵੰਤ ਮਾਨ ਤੇ ਸੀਐਮ ਨਾਂ ਦਾ ਹੈ ਕਿ ਉਹਨੇ ਰਾਘਵ ਚੱਢਾ ਇੱਥੇ ਬੈਠਾ ਹੈ। ਜੋ ਰਾਘਵ ਚੱਢਾ ਕਹਿੰਦਾ ਹੈ, ਰੋਜ਼ ਦੀ ਪੁਲਿਸ ਦੀ ਮੀਟਿੰਗ ਹੋਏ, ਐਡਮਿਨਿਸਟ੍ਰੇਸ਼ਨ ਦੀ ਮੀਟਿੰਗ ਹੋਏ, ਰਾਘਵ ਚੱਢਾ ਅਨਕਨਸਟੀਟਿਊਸ਼ਨਲ ਚੀਜ਼ ਆ। ਕਨਸਟੀਟਿਊਸ਼ਨ ਜਦੋਂ ਮਿਨਿਸਟਰ ਸਹੁੰ ਚੁੱਕਦੇ ਆ, ਚੀਫ ਮਿਨਿਸਟਰ ਸਹੁੰ ਚੁੱਕਦਾ ਹੈ, ਕਿਉਂ ਚੁੱਕਦੇ ਆ? ਨਹੀਂ ਤਾਂ ਸਹੁੰ ਚੁੱਕਣ ਦੀ ਲੋੜ ਹੀ ਨਹੀਂ ਕਿ ਕੋਈ ਵੀ ਸਰਕਾਰੀ ਫਾਈਲ ਦੇਖਣ ਤੋਂ ਪਹਿਲੇ ਉਹਨੇ ਸਹੁੰ ਚੁੱਕੀ ਹੈ ਕਿ ਮੈਂ ਇਨਸਾਫ ਕਰੂੰਗਾ ਤੇ ਮੈਂ ਉਹ ਆਪਣੇ ਜਿਹੜੇ ਸੀਕ੍ਰੇਟਸ ਹੈ ਸਟੇਟ ਦੇ, ਉਹ ਕਿਸੇ ਨੂੰ ਦੱਸੂਗਾ। ਇੱਥੇ ਕੀ ਹੈ, ਬਗੈਰ ਸਹੁੰ ਚੁੱਕੇ, ਬਗੈਰ ਇਲੈਕਟਿਡ ਇਹਨਾਂ ਦੇ ਬੰਦੇ ਉੱਥੋਂ ਰੱਖੇ ਆ, ਹਰ ਮਿਨਿਸਟਰ ਦੇ ਦਫ਼ਤਰ 'ਚ ਬਹਿੰਦੇ ਆ, ਫਾਈਲਾਂ ਉਹ ਦੇਖਦੇ ਆ। ਚੀਫ ਮਿਨਿਸਟਰ ਦਾ ਕੰਮ ਰਾਘਵ ਚੱਢਾ ਕਰੀ ਜਾਂਦਾ ਹੈ, ਮਿਨਿਸਟਰਾਂ ਦੇ ਕੰਮ ਇਹਨਾਂ ਦੇ ਉੱਥੋਂ ਬੰਦੇ ਆਏ ਆ। ਸੋ ਹੋਊਗਾ ਕੀ Punjab 'ਚ?
ਅੱਛਾ ਸੁਖਬੀਰ ਜੀ, ਇੰਡਸਟਰੀ ਪਾਲਿਸੀ ਨੂੰ ਲੈ ਕੇ ਨਾ ਲੁਧਿਆਣੇ ਦੇ ਵਿੱਚ ਪੁਤਲਾ ਫੂਕਿਆ ਗਿਆ ਕੱਲ ਭਗਵੰਤ ਮਾਨ ਦਾ।
ਸੀ ਜਿਹੜਾ ਇੰਡਸਟਰੀਅਲ ਪਾਲਿਸੀ ਹੈ, ਆ ਪਾਲਿਸੀ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈ।
ਤੁਸੀਂ ਜੇ ਇੰਡਸਟਰੀਅਲ ਪਾਲਿਸੀ ਦੇਖਣੀ ਸੀ ਤਾਂ ਜੋ ਬਾਦਲ ਸਾਹਿਬ ਇਸ ਟੈਨਿਓਰ ਚ ਇੰਡਸਟਰੀਅਲ ਪਾਲਿਸੀ ਬਣਾਈ ਸੀ, ਇਨਵੈਸਟ Punjab ਬਣਾਇਆ ਸੀ, ਤੇ ਉਦੋਂ ਅਮਨ ਸ਼ਾਂਤੀ ਦਾ ਮਾਹੌਲ ਸੀ, ਭਾਈਚਾਰਕ ਸਾਂਝ, ਉਹ ਸੀ ਅਸਲੀ এনवायरमेंਟ। ਅੱਜ ਇੰਡਸਟਰੀ ਕਿਉਂ ਭੱਜ ਰਹੀ ਹੈ ਬਾਹਰ? ਗੁੰਡਾਗਰਦੀ ਕਰਕੇ। ਹਰਿਆਣਾ, ਆਪਣੇ ਜਿਹੜਾ ਹਿਮਾਚਲ ਤੇ ਜੰਮੂ ਕਸ਼ਮੀਰ ਚ ਆਪਣੇ ਤੋਂ ਜ਼ਿਆਦਾ ਇਨਸੈਂਟਿਵ ਹੈ। ਜਿਹੜੇ ਇਹਨਾਂ ਦੇ ਇਨਸੈਂਟਿਵ ਹੈ, ਆ ਇਨਸੈਂਟਿਵ ਦਾ ਤੁਸੀਂ ਮੈਚ ਕਰੋ ਸਾਡੇ ਟਾਈਮ ਦੇ ਟਾਈਮ ਫੂਡ ਪ੍ਰੋਸੈਸਿੰਗ ਨੂੰ ਕੋਈ ਟੈਕਸ ਨਹੀਂ ਸੀ। ਜਿਵੇਂ ਇੰਨੀਆਂ ਚੀਜ਼ਾਂ ਸੀ, ਅਸੀਂ ਇਨਵੈਸਟ Punjab ਬਣਾਇਆ ਸੀ ਜਿੱਥੇ ਇੱਕ ਮਹੀਨੇ ਦੇ ਅੰਦਰ ਤੁਹਾਨੂੰ ਸਾਰੀਆਂ ਕਲੀਅਰੈਂਸ ਮਿਲ ਜਾਣ। ਸਾਰਾ ਕੁਝ ਹੀ ਇਹਨਾਂ ਨੇ ਬੰਦ ਕਰ ਦਿੱਤਾ। ਜੈ ਜੀ ਅੱਜ Punjab ਦੀ ਹਾਲਾਤ ਹੈ, ਬਸ ਕੁਛ ਮਰਜ਼ੀ ਤੁਸੀਂ ਅਖਬਾਰਾਂ 'ਚ ਦੇਈ ਚੱਲੋ, ਕਿਸੇ ਨੇ ਇਨਵੈਸਟ ਕਰਨੀ ਆਉਣਾ। ਪਹਿਲੀ ਵਾਰ Punjab ਦੇ ਇਤਿਹਾਸ 'ਚ ਹੋਇਆ ਕਿ Punjab ਦੀ ਇੰਡਸਟਰੀ ਯੂਪੀ ਜਾ ਰਹੀ ਹੈ, ਨਹੀਂ ਤਾਂ ਯੂਪੀ ਤੋਂ ਲੋਕ ਇੱਥੇ ਆਉਂਦੇ ਆ। ਸੋ ਜੇ ਇਹ ਜਿਹੀਆਂ ਨੀਤੀਆਂ ਬਣਾਉਣਗੇ, ਇਹ ਜਿਹੀ ਹਾਲਾਤ ਬਣਾਉਣਗੇ, ਸਭ ਤੋਂ ਪਹਿਲੇ ਇੰਡਸਟਰੀਅਲ ਪਾਲਿਸੀ ਬਣਾਉਣ ਤੋਂ ਪਹਿਲੇ Punjab ਦੀ ਹਾਲਾਤ ਠੀਕ ਕਰਨ, ਇੱਥੇ ਗੁੰਡਾਗਰਦੀ ਬੰਦ ਕਰਨ, ਇੱਥੇ ਧਰਨੇ ਬੰਦ ਕਰਨ, ਸੜਕਾਂ ਜਿਹੜੀਆਂ ਰੋਕੀਆਂ ਉਹ ਖੋਲ੍ਹੀਆਂ ਜਾਣ, ਲੋਕੀ ਆ ਜਾ ਜਾ ਸਕਣ, ਸੇਫਟੀ ਹੋਏ, ਸਿਕਿਉਰਿਟੀ ਹੋਏ, ਆ ਜਿਹੜੀਆਂ ਫਿਰੌਤੀਆਂ ਬੰਦ ਕਰਨ, ਤਾਂ ਤਾਂ ਕੋਈ ਇੱਥੇ ਰਹੂਗਾ। ਨਹੀਂ ਤਾਂ ਜਿਹੋ ਜਿਹਾ ਮਾਹੌਲ ਅੱਜ ਹੈ, ਕਿਸੇ ਨੇ ਨਹੀਂ ਰਹਿਣਾ।
ਸਰਕਾਰ ਕਹਿੰਦੀ ਕਿ ਬਿਜਲੀ ਬਿਜਲੀ ਪਾਵਰ ਪਾਵਰ ਬਿਜਲੀ ਬਿਜਲੀ ਇੱਕ ਇੱਕ ਸਵਾਲ ਆ ਗਿਆ।
ਚੰਡੀਗੜ੍ਹ ਦੇ ਵਿੱਚ
ਬਿਜਲੀ ਬਿਜਲੀ ਸਰਕਾਰ ਕਹਿੰਦੀ ਹੈ ਕਿ ਸਾਡੇ ਕੋਲ ਸਰਪ ਪੂਰੀ ਹੈ, ਕਿਵੇਂ ਦੇਖਦੇ ਹੋ?
ਜੇ ਬਿਜਲੀ ਪੂਰੀ ਹੈ ਤੇ ਉਹਨਾਂ ਕੋਲ ਖਰੀਦਦੇ ਕਿੱਥੋਂ ਹੈ? Punjab ਦੀ ਜਨਤਾ ਜਾਣਨਾ ਚਾਹੁੰਦੀ ਹੈ ਪਿਛਲੇ ਸਾਲ ਕਿਸ ਰੇਟ ਤੇ Punjab ਦੀ ਸਰਕਾਰ ਨੇ ਬਿਜਲੀ ਖਰੀਦੀ ਤੇ ਇਸ ਸਾਲ ਕਿਸ ਰੇਟ ਤੇ ਖਰੀਦ ਰਹੀ ਹੈ। ਜਿਹੜੀ ਥਰਮਲ ਪਲਾਂਟ ਅਸੀਂ ਬਣਾਏ ਸੀ, ਦੋ ਰੁਪਏ ਅੱਸੀ ਪੈਸੇ ਦੀ ਉਹਦੀ ਕਾਸਟ ਸੀ। ਹੁਣ ਕਿਉਂ ਨਹੀਂ, ਜਿਹੜੇ ਤੁਸੀਂ ਭਗਵੰਤ ਮਾਨ ਕਹਿੰਦਾ ਸੀ ਬੰਦ ਕਰਾਂਗੇ, ਬੰਦ ਕਰਾਂਗੇ, ਹੁਣ ਕਿਉਂ ਨਹੀਂ ਕਰਦੇ, ਐਕਸ਼ਨ ਲੈਂਦੇ? ਕਿਉਂਕਿ ਸਾਰੀ ਸਿਆਸਤ Politics ਦੇ ਉੱਤੇ ਝੂਠੀ ਕੀਤੇ ਸੀ। ਅੱਜ ਬਿਜਲੀ ਬਾਰਾਂ ਰੁਪਏ, ਅਠਾਰਾਂ ਰੁਪਏ, ਤੁਸੀਂ ਇਹ ਗਰਮੀਆਂ 'ਚ ਦੇਖਿਓ ਸਾਰਿਆਂ ਨੂੰ। ਮੈਂ ਤਾਂ ਅੱਜ ਸਾਰੀ ਜਨਤਾ ਨੂੰ ਅੱਜ ਹੀ ਵਾਰਨ ਕਰਨਾ ਚਾਹਣਾ, ਇਹ ਜਿਹੜੇ ਆਉਣ ਵਾਲੇ ਗਰਮੀਆਂ 'ਚ ਜੇ ਕਿਸੇ ਕੋਲੇ ਜਨਰੇਟਰ ਹੈ ਨਹੀਂ ਤਾਂ ਖਰੀਦ ਲਓ, ਜੇ ਕੋਈ ਇਨਵਰਟਰ ਹੈ ਨਹੀਂ ਤਾਂ ਖਰੀਦ ਲਓ, ਨਹੀਂ ਤਾਂ ਗਰਮੀਆਂ ਟਪਾਉਣੀਆਂ ਬਹੁਤ ਔਖੀਆਂ ਹੋ ਜਾਣਗੀਆਂ।
ਬਾਦਲ ਸਾਹਿਬ, ਰਾਸ਼ਨ ਕਾਰਡ, Badal Sahib, Chandigarh
ਬਸ, thank you. ਅਸੀਂ ਜੋ ਸਾਡੀ ਪਾਲਿਸੀਜ਼ ਨਾਲ ਸਹਿਮਤ ਹੋਣਗੇ, we open to discussion with everyone.
ਚਲੋ।
ਵਿਸ਼ਵ ਪ੍ਰਸਿੱਧ ਨੰਬਰ ਇੱਕ, ਪੈਂਤੀ ਸਾਲਾਂ ਦਾ ਵਿਸ਼ਾਲ ਅਨੁਭਵ, ਵਸ਼ੀਕਰਨ ਸਪੈਸ਼ਲਿਸਟ ਬਾਬਾ ਕਾਲੀਨਾਥ ਜੀ। ਜੋ ਕਹਿੰਦੇ ਨੇ ਉਹ ਕਰਕੇ ਵਿਖਾਉਂਦੇ ਨੇ। ਵਿਆਹ ਦੇ ਵਿੱਚ ਰੁਕਾਵਟ, ਵਿਦੇਸ਼ ਯਾਤਰਾ, ਵੀਜ਼ਾ ਵਿੱਚ ਦੇਰੀ, ਪਿਆਰ ਵਿੱਚ ਧੋਖਾ, ਵਪਾਰ ਦੇ ਵਿੱਚ ਘਾਟਾ, ਪ੍ਰੇਮ ਕਹਿਣੇ ਤੋਂ ਬਾਹਰ, ਤਲਾਕ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਸੰਤਾਨਹੀਨਤਾ, ਲਾਟਰੀ ਸੱਟਾ ਨੰਬਰ, ਹਰ ਥਾਂ ਤੋਂ ਨਿਰਾਸ਼, ਇੱਕ ਵਾਰ ਜ਼ਰੂਰ ਕਾਲ ਕਰੋ। ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ ਇੱਕ ਕਰੋੜ ਦਾ ਇਨਾਮ, ਹਰ ਸਮੱਸਿਆ ਦਾ ਹਜ਼ਾਰ ਪ੍ਰਤੀਸ਼ਤ ਗਾਰੰਟਡ ਸਮਾਧਾਨ।